ਤਿਉਹਾਰਾਂ ਅਤੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼ਰਾਬ ਤੇ ਨਕੇਲ ਕੱਸਣ ਲਈ ਆਬਕਾਰੀ ਵਿਭਾਗ ਨੇ ਕਮਰ ਕੱਸ ਲਈ ਹੈ। ਇਸੇ ਕੜੀ ਵਿੱਚ ਲਗਾਤਾਰ ਆਬਕਾਰੀ ਵਿਭਾਗ ਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਤੇ ਇਸੇ ਕੜੀ ਵਿੱਚ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਵੱਡੀ ਗਿਣਤੀ 'ਚ ਲਾਹਣ ਬਰਾਮਦ ਕੀਤੀ ਹੈ ਤੇ ਇਸ ਜ਼ਹਿਰੀਲੀ ਸ਼ਰਾਬ ਨੂੰ ਨਸ਼ਟ ਕੀਤਾ ਹੈ ਤੇ ਵੱਡੇ ਪੱਧਰ ਤੇ ਜੋ ਨਸ਼ੇ ਦੇ ਕਾਰੋਬਾਰ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ।
ਇੱਕ ਤੇ ਫੈਸਟੀਵਲ ਸੀਜ਼ਨਸ ਤੇ ਆਉਣ ਵਾਲੀ ਇਲੈਕਸ਼ਨ ਦੇ ਮੱਦੇਨਜ਼ਰ ਸਾਡੇ Government of Punjab Excise Department ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜੀ ਇਲਿਸਿਟ ਸ਼ਰਾਬ ਹੈਗੀ ਆ, ਜਿਹੜੀ ਹਾਰਮਫੁਲ ਸ਼ਰਾਬ ਹੈ, ਉਹਦੀ ਰੋਕਥਾਮ, ਉਹਨੂੰ ਬਿਲਕੁਲ ਉਹਨੂੰ ਨੱਥ ਪਾਇਆ ਜਾਵੇ। ਉਸ ਸਿਲਸਿਲੇ 'ਚ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਰਾਹੁਲ ਭਾਟੀਆ ਜੀ, ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਇੰਦਰਬੀਰ ਸਿੰਘ ਰੰਧਾਵਾ ਜੀ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ ਰੇਡ ਕੀਤਾ ਔਰ ਰੇਡ ਦੇ ਵਿੱਚ ਸਾਨੂੰ ਅਪਰੋਕਸੀਮੇਟ ਪੰਜ ਸੌ ਪਚਾਨਵੇਂ ਕਿਲੋ ਲਾਹਣ ਬਰਾਮਦ ਹੋਈ ਹੈ ਔਰ ਸਾਢੇ ਛੇ ਲੀਟਰ ਇਲਿਸਿਟ ਸ਼ਰਾਬ ਬਰਾਮਦ ਹੋਈ ਹੈ, ਜਿਨ੍ਹਾਂ 'ਚ ਹਸਨਪੁਰਾ ਪਿੰਡ ਸੀ। ਤੁਹਾਨੂੰ ਪਿੰਡ ਮੈਂ ਦੱਸ ਦੇਣਾ, ਹਸਨਪੁਰਾ, ਸਨਈਆ, ਸ਼ਾਮਪੁਰਾ, ਮੂਲਿਆਂਵਾਲ, ਇਹ ਪਿੰਡ ਹੈਗੇ ਆ ਜਿਹੜੇ ਜਿੱਥੇ ਕੰਟੀਨਿਊਸਲੀ ਸਾਡੀ ਰਿਕਵਰੀ ਹੁੰਦੀ ਰਹਿੰਦੀ ਹੈ।
ਇਹ ਬਟਾਲੇ ਦੇ ਲਾਗੇ ਲਾਗੇ ਪਿੰਡਾਂ 'ਚ?
ਜੀ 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 ਬਟਾਲੇ ਦੇ ਲਾਗੇ ਲਾਗੇ ਪਿੰਡ ਹੈ ਸਾਰੇ। ਫਿਰ ਉੱਥੋਂ ਸ਼ਰਾਬ ਮੈਚਿਓਰਡ ਹੋ ਕੇ ਸਪਲਾਈ ਹੁੰਦੀ ਹੈ ਸਾਰੇ ਪਾਸੇ ਤੇ ਸਾਡੀ ਕੋਸ਼ਿਸ਼ ਇਹ ਆ ਕਿ ਇਹਨਾਂ ਨੂੰ, ਇਹ ਸਪਲਾਈ ਚੇਨ ਨੂੰ ਤੋੜਿਆ ਜਾਵੇ ਔਰ ਇਹਨੂੰ ਬਿਲਕੁਲ ਬੰਦ ਕੀਤਾ ਜਾਵੇ।
ਸਰ, ਇਹ
ਜੀ ਜੀ ਇਹ ਤੋਂ ਫਿਰ ਉਹ ਕਈ ਚੀਜ਼ਾਂ ਮਿਕਸ ਕਰਦੇ ਆ ਜੀ, ਕਈ ਕੈਮੀਕਲਸ ਹੋਰ ਮਿਕਸ ਕਰਕੇ ਇਹਦੀ ਕੁਆਂਟਿਟੀ ਵਧਾਉਂਦੇ ਆ, ਜਿਹਦੇ ਕਰਕੇ ਇਹ ਹਾਰਮਫੁਲ ਹੋ ਜਾਂਦੀ ਆ। ਜਿਹੜੀ ਕੈਜੁਅਲਟੀਜ਼ ਹੋਈ ਆ, ਇਹ ਤਾਂ ਹੀ ਹੋਈ ਆ ਔਰ ਸਾਡਾ ਡਿਪਾਰਟਮੈਂਟ ਇਸ ਗੱਲ ਕਰਕੇ ਹੀ ਪੂਰਾ ਜ਼ੋਰ ਦੇ ਰਿਹਾ ਕਿ ਇਹੋ ਜਿਹੀ ਨਾ ਕੋਈ ਇਹਨੂੰ ਵੇਚੇ, ਨਾ ਕੋਈ ਇਹਨੂੰ ਪੀਏ। ਮੈਂ ਆਪ ਦੇ ਮਾਧਿਅਮ ਤੋਂ ਇਹੀ ਅਪੀਲ ਕਰਦਾ ਆਪਣੇ ਡਿਪਾਰਟਮੈਂਟ ਵੱਲੋਂ ਕਿ ਆਪਾਂ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ। ਇਹ ਸ਼ਰਾਬ ਆਪਣੇ ਸਰੀਰ ਵਾਸਤੇ ਬਹੁਤ ਹਾਰਮਫੁਲ ਹੈ। ਇੱਕ ਤਾਂ ਇਹ ਜਾਨਲੇਵਾ ਵਾ, ਇੱਕ ਲਿਵਰ, ਕਿਡਨੀਜ਼, ਈਵਨ ਆਈਸਾਈਟ ਬੰਦੇ ਦੀ ਵੀਕ ਹੋ ਜਾਂਦੀ ਆ। ਇਸ ਕਰਕੇ ਆਪਾਂ ਅਵੇਅਰ ਕਰੀਏ ਸਾਰਿਆਂ ਨੂੰ ਕਿ ਨਾ ਇਹਨੂੰ ਪੀਣਾ, ਨਾ ਇਹਨੂੰ ਵੇਚਣ ਦੇਣਾ। ਜੇ ਫਿਰ ਵੀ ਕੋਈ ਇਹ, ਸ਼ਰਾਰਤੀ ਅਨਸਰ ਇਹਨੂੰ ਅੰਜਾਮ ਦਿੰਦਾ ਹੈ ਤੇ ਐਕਸਾਈਜ਼ ਡਿਪਾਰਟਮੈਂਟ ਹੈ, ਜ਼ਿਲ੍ਹਾ ਪੁਲਿਸ ਹੈ, ਜ਼ਿਲ੍ਹਾ ਪੁਲਿਸ ਵੱਲੋਂ ਪੂਰਾ ਸਹਿਯੋਗ ਹੈ ਸਾਡੇ ਡਿਪਾਰਟਮੈਂਟ ਨੂੰ। ਆਪਾਂ ਇਹਨੂੰ ਬੰਦ ਕਰਨਾ ਹੈ, ਤੁਹਾਡੇ ਸਹਿਯੋਗ ਨਾਲ ਬੰਦ ਕਰਨਾ ਹੈ। ਸਰਕਾਰ ਵੈਸੇ ਹੀ ਨਸ਼ਾ ਦੇ ਬਿਲਕੁਲ ਨਸ਼ਾ ਨੂੰ ਨਹੀਂ ਅਸੀਂ ਪ੍ਰਫੁੱਲਿਤ ਹੋਣ ਦੇਣਾ। ਹਾਂਜੀ।
ਸਰ, ਇੱਕ ਲੋਹੜੀ ਦਾ ਸੀਜ਼ਨ ਆ ਰਿਹਾ, ਲੋਹੜੀ ਤੇ ਵੀ ਬਹੁਤ ਜ਼ਿਆਦਾ ਦਾਰੂ ਵਿਕਦੀ।
ਜੀ ਜੀ ਇਹ- ਇਸ ਹਾਂਜੀ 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 ਉਹਦੇ ਕਰਕੇ ਸਾਡੀ ਅ, ਜਿਹੜਾ ਸਾਡਾ ਅਭਿਆਨ ਹੈ, ਕੰਟੀਨਿਊਸਲੀ ਚੱਲਦਾ ਰਹੇਗਾ ਜੀ, ਰੋਜ਼ ਚੱਲੇਗਾ ਜੀ ਔਰ ਜਿਹੜੇ ਜਿਹੜੇ ਅ, ਜਗ੍ਹਾ ਆਪਾਂ ਕੀਤੇ ਹੋਏ ਆ ਟਰੇਸ, ਉੱਥੇ ਕੰਟੀਨਿਊਸ ਰੇਡ ਚੱਲਦੇ ਰਹਿਣਗੇ ਔਰ ਇਹਨਾਂ ਤੇ ਐਕਸ਼ਨ ਲਿਆ ਜਾਏਗਾ ਜੀ।
ਤੇ ਉਹਨੂੰ ਦੇਖ ਕੇ ਵੀ ਕੀਤਾ ਜਾਂਦਾ?